ਉਹ ਜਾਣੇ ਸੀ ਉਹ ਬਹੁਤ ਮਿਹਨਤ ਕੀਤੀ ਮੈਂ ਵੀ ਪਿਛਲੀ ਵਾਰ ਜਿੰਮੀ ਚੌਣ ਚ ਮਿਹਨਤ ਕੀਤੀ ਐਮਪੀ ਵਾਸਤੇ ਐਮਪੀ ਬਣਾਇਆ ਦਿੱਲੀ ਭੇਜਤਾ ਪਰ ਮਨ ਚ ਨਾ ਲਾਲਚ ਜਿਹੜਾ ਸੀ ਉਹ ਜ਼ਿਆਦਾ ਸੀ ਕਹਿੰਦਾ ਪਤਾ ਨਹੀਂ ਉਧਰੋਂ ਮੈਨੂੰ ਕੁਝ ਹੋਰ ਮਿਲ ਜੂ ਕੀ ਮਿਲ ਗਿਆ ਵੇਲਾ ਹੋ ਗਿਆ ਇੱਕ ਵੇਲਾ ਹੋ ਗਿਆ ਇੱਕ 13 ਤਰੀਕ ਨੂੰ ਵੇਲਾ ਹੋ ਜੂ ਉਹ ਡਰੀ ਜਾਂਦੇ ਹੁਣ ਕਿਉਂਕਿ ਹੁਣ ਪਰਚੇ ਪੈਣਗੇ ਜਿਹੜੇ ਕੰਮ ਕਰਦੇ ਰਹੇ ਆ ਉਹ ਕੰਮ ਹੋਣਗੇ ਹੁਣ ਹੁਣ ਡਰੀ ਜਾਂਦੇ ਆ ਕੀ ਬਣੂਗਾ ਮੈਂ ਤੁਹਾਨੂੰ ਦੱਸਿਆ ਇੱਕ ਵੇਲਾ ਹੋ ਗਿਆ ਦੂਜਾ ਹੋ ਜੂਗਾ ਠੀਕ ਹੈ ਨਾ ਜੇ ਕਿਤੇ ਕੋਈ ਅਿਹੇ ਜੀ ਮਸ਼ੀਨ ਆ ਜੇ ਜਿਹੜੀ ਦਿਲ ਤੇ ਲੱਗ ਜੇ ਤੇ ਉਹ ਇਹ ਦੱਸ ਦੇ ਵੀ ਇਸ ਬੰਦੇ ਦੇ ਦਿਲ ਚ ਕਿੰਨੇ ਪਰਸੈਂਟ ਖੋਟ ਹੈ ਇਹਦਾ ਦਿਲ ਕਿੰਨਾ ਬੇਈਮਾਨ ਹੈ ਸਭ ਤੋਂ ਪਹਿਲਾਂ ਮੈਂ ਖਰੀਦੂਗਾ ਉਹ ਬਸ਼ੀਰ ਬਿਲਾਲ ਆ ਕੇ ਚੈੱਕ ਕਰੀਏ ਯਾਰ ਕਮਾਲ ਹੈ ਯਾਰ ਪੰਜਾਬੀਆਂ ਨੇ ਮੌਕਾ ਦੇਤਾ ਇੰਨਾ ਵੱਡਾ ਮੌਕਾ ਦੇਤਾ ਤੇ ਤੁਸੀਂ विधान सभा ਤੇ ਲੋਕ ਸਭਾ ਨੂੰ ਪਛਾਹ ਨਹੀਂ ਪਾਇ ਪਛਾਹ ਨਹੀਂ ਪਾਇ ਲੁੱਟਣ ਚ ਲੁੱਟਣ ਵਾਲ ਨੂੰ ਬੈ ਗੇ ਕਿੱਧਰੋਂ ਵੱਧ ਲੁੱਟ ਹੁੰਦੀ ਐ ਸੋ ਪੈਸਾ ਨਾਲ ਨਹੀਂ ਜਾਣਾ ਜਿੰਨੇ ਮਰਜੀ ਇਕੱਠੇ ਕਰ ਲੋ ਆ ਕਹਿਦੇ ਉਹਨਾਂ ਨੂੰ ਕਿ ਭਵੰਤਮਨ ਆਇਆ ਸੀ ਉਹ ਇਹ ਕਹਿੰਦਾ ਸੀ ਕਿ ਜਿੰਨੇ ਮਰਜੀ ਇਕੱਠੇ ਕਰ ਲੋ ਪੈਸੇ ਹੀਰੇ ਮੋਤੀ ਮਗਰ ਖਿਆਲ ਇਤਨਾ ਰਹੇ ਕਫਨ 'ਤੇ ਜੇਬ ਨਹੀਂ ਹੋਤੀ ਮੈਂ ਇਥੇ ਕਿਰਾਏ ਤੇ ਘਰ ਲੈ ਲਿਆ ਉਕੇ ਮੈਂ ਕਿਰਾਏ ਦੀ ਲੈ ਸਕਦਾ ਹੋਰ ਤਾਂ ਹੈ ਨਹੀਂ ਮੇਰੇ ਕੋਲ ਪੈਸੇ ਕਿਉਂਕਿ ਮੈਂ ਮੈਂ ਉਹ ਨਹੀਂ ਕਰਦਾ ਨਾ ਦੂਜਾ ਕੰਮ ਸੋ ਮੈਂ ਹਫਤੇ ਚੋ ਦੋ ਤਿੰਨ ਦਿਨ ਇੱਥੇ ਰਿਆ ਕਰੂੰਗਾ ਤੁਹਾਨੂੰ ਦੱਸ ਦਿਆ ਕਰਾਂਗੇ ਸੋਮਵਾਰ ਮੰਗਲਵਾਰ ਬੁੱਧਵਾਰ ਜਾਂ ਬੁੱਧਵਾਰ ਵੀਰਵਾਰ ਸ਼ੁੱਕਰਵਾਰ ਤੁਹਾਨੂੰ ਚੰਡੀਗੜ੍ਹ ਜਾਣ ਦੀ ਲੋੜ ਨਹੀਂ ਸਰਕਾਰ ਥੋਡੇ ਦੁਆਰ ਤੇ ਇੱਥੇ ਜਲੰਧਰ ਜਾ ਕੇ ਬੈਠਿਆ ਕਰੂਗੀ ਆ ਇਲਾਕੇ ਦੇ ਮਾਝੇ ਦੇ ਦੁਆਬੇ ਦੇ ਸਾਰੇ ਕੰਮਾਂ ਜਲੰਧਰ ਜਲੰਧਰ ਵੈਸਟ ਦੇ ਸਤਕਾਰਯੋਗ ਸਾਰੇ ਵੋਟਰ ਸਹਿਬਾਨ ਸਤਕਾਰਯੋਗ ਬਜ਼ੁਰਗ ਨੌਜਵਾਨ ਵੀਰ ਮਾਵਾਂ ਭੈਣਾਂ ਛੋਟੇ ਬੱਚੇ ਅੱਜ ਇੱਕ ਛੋਟੇ ਜਿਹੇ ਸੱਦੇ ਤੇ ਤੁਸੀਂ ਇੰਨੀ ਭਾਰੀ ਗਿਣਤੀ ਚ ਇੱਥੇ ਪਹੁੰਚੇ ਹੋ ਦੁਕਾਨਾਂ ਤੋਂ ਬਾਹਰ ਨਿਕਲ ਕੇ ਮਕਾਨਾਂ ਚੋਂ ਬਾਹਰ ਨਿਕਲ ਕੇ ਤੁਸੀਂ ਸਾਡਾ ਮਾਨ ਸਨਮਾਨ ਕਰ ਰਹੇ ਹੋ ਇਨਦੇ ਵਾਸਤੇ ਤੁਹਾਡਾ ਤਹਿ ਦਿਲੋਂ ਸ਼ੁਕਰੀਆ ਸਾਰਿਆਂ ਨੂੰ ਮੇਰਾ ਨਮਸਕਾਰ ਸਤਿ ਸ੍ਰੀ ਅਕਾਲ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਵੀਰੋ ਇਹ ਜਿਹੜੀ ਚੋਣ ਹੈ ਇਹ ਚੋਣ ਜਿਹੜੀ ਇਲੈਕਸ਼ਨ ਹੈ 10 ਤਰੀਕ ਨੂੰ ਇਹ ਆਉਣੀ ਨਹੀਂ ਚਾਹੀਦੀ ਸੀ ਜੇ ਬੰਦੇ ਦੀ ਨੀਅਤ ਸਾਫ਼ ਹੁੰਦੀ ਤਾਂ ਇਹ ਵੋਟਾਂ ਪੈਣੀਆਂ ਨਹੀਂ ਚਾਹੀਦੀਆਂ ਸੀ ਪਰ ਤੁਸੀਂ ਪਹਿਲਾਂ ਵੀ ਵੋਟਾਂ ਪਾ ਕੇ ਜਿਤਾਇਆ ਪਰ ਬੰਦਾ ਇਹੋ ਜਾਂ ਨਿਕਲਿਆ ਆ ਕਿ ਜਿਹੜਾ ਕਦੇ ਇੱਧਰ ਨੂੰ ਕਦੇ ਉੱਧਰ ਨੂੰ ਲਾਲਚ ਵਾਸਤੇ ਛਾਲਾਂ ਮਾਰਦਾ ਰਿਹਾ ਤਾਂ ਪ੍ਰਮਾਤਮਾ ਨੇ ਕਿਹਾ ਕੋਈ ਗੱਲ ਨਹੀਂ ਫਿਰ ਜਿਹੜੀ ਪਦਵੀ ਤੇ ਤੈਨੂੰ ਪਹੁੰਚਾਇਆ ਉਹ ਤੋਂ ਵੀ ਤੈਨੂੰ ਤਾਰਾਂਗੇ 10 ਤਰੀਕ ਨੂੰ ਉੱਤਰ ਜੂਗਾ ਲੋਕਾਂ ਦੀ ਸੇਵਾ ਕਰਨ ਦਾ ਮੌਕਾ ਬਹੁਤ ਘੱਟ ਬੰਦਿਆਂ ਨੂੰ ਮਿਲਦਾ ਜਦੋਂ ਲੋਕ ਚੁਣ ਲੈਂਦੇ ਨੇ ਤੁਹਾਨੂੰ ਤੇ ਲੋਕ ਲੋਕ ਜਦੋਂ ਚੋਣ ਲੈਣ ਲੋਕਾਂ ਨੂੰ ਤੁਸੀਂ ਐ ਚੁਟਕੀ ਸਮਝਣ ਲੱਗ ਜਾਓ ਇਹ ਗਲਤ ਗੱਲ ਹੈ ਉਹ ਧੋਖਾ ਜਿਹੜਾ ਕੀਤਾ ਇਹਦੂ ਪਹਿਲਾਂ ਵਾਲੇ ਉਮੀਦਵਾਰ ਨੇ ਉਹ ਗਲਤ ਹੈ ਤੇ ਅੱਜ ਤੁਹਾਡਾ ਕਾਠੇ ਦੱਸਦਾ ਕਿ ਤੁਸੀਂ ਉਹਨੂੰ ਸਭ ਕਿਸਕਾਉਣ ਵਾਸਤੇ ਤਿਆਰ ਹੋ 10 ਤਰੀਕ ਨੂੰ ਝਾੜੂ ਦਾ ਬਟਨ ਦੱਬਣ ਨੂੰ ਤਿਆਰ ਹੋ ਦੋ ਜਾਣੇ ਸੀ ਉਦ ਬਾਅਦ ਮਿਹਨਤ ਕੀਤੀ ਮੈਂ ਵੀ ਪਿਛਲੀ ਵਾਰ ਜਿੰਮੀ ਚੌਣ ਚ ਮਿਹਨਤ ਕੀਤੀ ਐਮਪੀ ਵਾਸਤੇ ਐਮਪੀ ਬਣਾਇਆ ਦਿੱਲੀ ਭੇਜਤਾ ਪਰ ਮਨ ਚ ਨਾ ਲਾਲਚ ਜਿਹੜਾ ਸੀ ਉਹ ਜ਼ਿਆਦਾ ਸੀ ਕਹਿੰਦੇ ਪਤਾ ਨਹੀਂ ਉਧਰੋਂ ਮੈਨੂੰ ਕੁਝ ਹੋਰ ਮਿਲ ਜੂ ਕੀ ਮਿਲ ਗਿਆ ਵੇਲਾ ਹੋ ਗਿਆ ਇੱਕ ਵੇਲਾ ਹੋ ਗਿਆ ਇੱਕ 13 ਤਰੀਕ ਨੂੰ ਵੇਲਾ ਹੋ ਜੂ ਆ ਸਾਰਾ ਖਰਚਾ ਜਿਹੜਾ ਹੋ ਰਿਹਾ ਇਹ ਖਰਚਾ ਜਿਹੜਾ ਖਜ਼ਾਨੇ ਚ ਹੀ ਹੋਊਗਾ ਕਿਤਨਾ ਕਿਤੇ ਤੁਹਾਡੇ ਟੈਕਸ ਦੇ ਪੈਸੇ ਇਹ ਹੋਣਾ ਨਹੀਂ ਚਾਹੀਦਾ ਸੀ ਇਹ ਹਜੇ ਉਮੀਦਵਾਰ ਜਿਹੜੇ ਹਜੇ ਜਿਹੜੇ ਛੱਡਦੇ ਨੇ ਉਹਨਾਂ ਨੂੰ ਜੁਰਮਾਨਾ ਹੋਣਾ ਚਾਹੀਦਾ ਉਹਨਾਂ ਨੂੰ ਕਿ ਤੁਸੀਂ ਲੋਕਾਂ ਦਾ ਕਿਉਂ ਛੱਡ ਕੇ ਵੀ ਰਾਹ ਚ ਲੋਕਾਂ ਨੂੰ ਕਦੇ ਮਰ ਜਾ ਚਿੜੀਏ ਕਦੇ ਜਿਉਂ ਜਾ ਚਿੜੀਏ ਸਮਝ ਰੱਖਿਆ ਦਸਤਰੀ ਸੋਚਦੇ ਬੇਰਾ ਦੇ ਆ ਕੇ ਖੋਪ ਕੇ ਬੇਰਾ ਬੈਰੀ ਸੋਚਦੇ ਚਲੋ ਪ੍ਰਮਾਤਮਾ ਨੇ ਕਿਸੇ ਹੋਰ ਵਾਸਤੇ ਵੀ ਮੌਕਾ ਬਣਾਉਣਾ ਹੁੰਦਾ ਇੱਕ ਸਾਊ ਨੇਕ ਇਮਾਨਦਾਰ ਸੱਚੀ ਮੁੱਚੀ ਜਿਹਦਾ ਨਾਮ ਵੀ ਭਗਤ ਹੈ ਜਿਹੜਾ ਹੈ ਵੀ ਭਗਤ ਹੈ ਉਹਨੂੰ ਮੌਕਾ ਦੇਣਾ ਚਾਹੀਦਾ। ਇਨਕਲਾਬ ਇਨਕਲਾਬ। ਫਿਰਦਰ ਬਾਦ। ਪਿਆਰੋਂ ਇਸ ਗੱਲ ਵਾਸਤੇ ਮੈਂ ਆਪਣੇ ਪਰਿਵਾਰ ਸਮੇਤ ਇੱਥੇ ਆਇਆ। ਮੈਨੂੰ ਜਿੱਥੇ ਮਰਜੀ ਲੈ ਜਿਓ। ਕੋਈ ਕਹਿੰਦਾ ਮੁੱਖ ਮੰਤਰੀ ਇੱਥੇ ਜਾਂਦਾ ਨਹੀਂ ਹੁੰਦਾ ਜੀ ਕਿਉਂ ਨਹੀਂ ਜਾਂਦਾ ਹੁੰਦਾ ਬਈ? ਅਸੀਂ ਸਾਡੇ 3 ਕਰੋੜ ਲੋਕਾਂ ਦਾ ਮੁੱਖ ਮੰਤਰੀ ਹਾਂ ਮੈਂ। ਜਲੰਧਰ ਵੈਸ ਦੇ ਆ ਸੀਟ ਦੇ ਨਾਲ ਨਾ ਹਾਰਨ ਨਾਲ ਸਰਕਾਰ ਨੂੰ ਫਰਕ ਪੈਂਦਾ ਨਾ ਕਿਸੇ ਦੇ ਜਿੱਤਣ ਨਾਲ ਉਹਨਾਂ ਨੂੰ ਪੈਂਦਾ ਪਰ ਆਪਣੇ ਜਿੱਤਣ ਨਾਲ ਇਸ ਇਲਾਕੇ ਨੂੰ ਬਹੁਤ ਫਰਕ ਪਊਗਾ ਤੁਸੀਂ ਇਹਨਾਂ ਨੂੰ ਵਿਧਾਨ ਸਭਾ ਦੀਆਂ ਪੌੜੀਆਂ ਚੜਾਉਂਗੇ ਉਦੋਂ ਅੱਗੇ ਵਾਲੀਆਂ ਪੌੜੀਆਂ ਮੈਂ ਚੜਾਉਂਗਾ ਇੱਕੋ ਜੈਤ ਪਕਾਉਣੀ ਹੈ ਬੱਟ ਬੱਟ ਕਰਾਉਣੀ ਹੈ ਸੋ ਵੀਰੋ ਜੈਤ ਪਕਾਉਣੀ ਹੈ ਤੁਸੀਂ 10 ਤਰੀਕ ਨੂੰ ਵੋਟਾਂ ਪਾਓ ਅਬ ਤੇ ਜਿਹੜੇ ਬੰਦੇ ਨੇ ਤੁਹਾਡੇ ਵਾਂਗੂ ਗਰੀਬੀ ਹੰਢਾਈ ਆ ਤੁਹਾਡੀਆਂ ਸਮੱਸਿਆਵਾਂ ਜਾਣਦਾ ਹੈ ਉਹਨੂੰ ਵੋਟਾਂ ਪਾਓ ਤੇ ਉਹ ਤੋਂ ਬਾਅਦ ਜੋ ਵੀ ਲਿਖ ਕੇ ਦੇਣਗੇ ਮਿੰਦਰਪੱਗ ਜੀ ਤੁਹਾਡੇ ਐਮ ਐਲ ਏ ਜੋ ਸੀਵਰੇਜ ਦਾ ਲਾਈਟਾਂ ਦਾ ਜੋ ਕੰਮ ਲਿਖ ਕੇ ਦੇਣਗੇ ਉਹਦੇ ਉੱਤੇ ਸਾਈਨ ਕਰਨਾ ਮੇਰਾ ਕੰਮ ਹੈ ਮੈਂ ਉਹ ਗੱਲ ਕਹਿੰਦਾ ਹੀ ਨਹੀਂ ਜਿਹੜੀ ਮੈਂ ਨਾ ਕਰ ਸਕਦਾ ਹਾਂ ਜਿੰਦਾਬਾਦ ਜਿੰਦਾਬਾਦ ਸੋ ਜਲੰਧਰ ਵੈਸਟ ਨੂੰ ਡਬਲਯੂ ਵਾਲਾ ਵੈਸਟ ਹੈ ਅੱਪਾ ਬੀ ਆਲਾ ਬੈਸਟ ਬਣਾਉਣਾ ਜਲੰਧਰ ਬੈਸਟ ਸੋ ਮੈਂ ਇਥੇ ਕਿਰਾਏ ਤੇ ਘਰ ਲੈ ਲਿਆ ਕਿਉਂਕਿ ਮੈਂ ਕਿਰਾਏ ਦੀ ਲੈ ਸਕਦਾ ਹੋਰ ਤਾਂ ਹੈ ਨਹੀਂ ਮੇਰੇ ਕੋਲ ਪੈਸੇ ਕਿਉਂਕਿ ਮੈਂ ਮੈਂ ਉਹ ਨਹੀਂ ਕਰਦਾ ਨਾ ਦੂਜਾ ਕੰਮ ਸੋ ਮੈਂ ਹਫਤੇ 'ਚੋ 2-3 ਦਿਨ ਇਥੇ ਰਿਹਾ ਕਰੂੰਗਾ ਤੁਹਾਨੂੰ ਦੱਸ ਦਿਆ ਕਰਾਂਗੇ ਸੋਮਵਾਰ ਮੰਗਲਵਾਰ ਬੁੱਧਵਾਰ ਜਾਂ ਬੁੱਧਵਾਰ ਵੀਰਵਾਰ ਸ਼ੁੱਕਰਵਾਰ ਕੋਨ ਨੂੰ ਚੰਡੀਗੜ੍ਹ ਜਾਣ ਦੀ ਲੋੜ ਨਹੀਂ ਸਰਕਾਰ ਤੁਹਾਡੇ ਦਵਾਰ ਤੇ ਇੱਥੇ ਜਲੰਧਰ ਚ ਆ ਕੇ ਬੈਠਿਆ ਕਰੂਗੀ ਆ ਇਲਾਕੇ ਦੇ ਮਾਝੇ ਦੇ ਦੋਆਬੇ ਦੇ ਸਾਰੇ ਕੰਮ ਕਰਾਂਗੇ ਆਪਣਾ ਮਸ਼ੀਨ ਚ ਕਿੰਨੇ ਨੰਬਰ ਤੇ ਬਟਣਾ ਹੈ ਪੰਜ ਨੰਬਰ ਆਪਣਾ ਬਟਨ ਜਿਹੜਾ ਹੈ ਮਸ਼ੀਨ ਚ 5 ਨੰਬਰ ਤੇ ਆਉਣਾ ਪਹਿਲੇ ਨੰਬਰ ਆਉਣਾ ਪਹਿਲੇ ਨੰਬਰ ਸੋ ਇਸ ਪਰਿਵਾਰ ਨੇ ਬਹੁਤ ਸੇਵਾ ਪਹਿਲਾਂ ਵੀ ਕੀਤੀ ਹੈ ਇਹ ਪਰਿਵਾਰ ਤੁਹਾਡੇ ਜਾਣਿਆ ਪਛਾਣਿਆ ਇੱਥੇ ਰਹਿਣ ਵਾਲੇ ਨੇ ਇਹ ਕਿਸੇ ਨਸ਼ਿਆਂ ਦੇ ਕਾਰੋਬਾਰ ਚ ਨਹੀਂ ਹੈਗੇ ਇਹਨਾਂ ਦਾ ਕਿਸੇ ਬੱਸਾਂ ਚ ਸਾਨੀ ਇਹਨਾਂ ਦਾ ਧਾਬਿਆਂ ਚ ਸਾਨੀ ਇਹਨਾਂ ਦਾ ਹਿੱਸਾ ਹੈ ਤਾਂ ਜਲੰਧਰ ਬੱਸ ਦੇ ਲੋਕਾਂ ਦੇ ਦੁੱਖਾਂ ਸੁੱਖਾਂ ਚ ਹਿੱਸਾ ਹੈ ਹੋਰ ਕਿਤੇ ਨਹੀਂ ਉਹ ਡਰੀ ਜਾਂਦੇ ਹੁਣ ਕਿਉਂਕਿ ਹੁਣ ਪਰਚੇ ਪੈਣਗੇ ਜਿਹੜੇ ਕੰਮ ਕਰਦੇ ਰਹੇ ਆ ਉਹ ਕੰਮ ਹੋਣਗੇ ਹੁਣ ਹੁਣ ਡਰੀ ਜਾਂਦੇ ਆ ਕੀ ਬਣੂਗਾ ਮੈਂ ਤੁਹਾਨੂੰ ਦੱਸਿਆ ਇੱਕ ਵੇਲਾ ਹੋ ਗਿਆ ਦੂਜਾ ਹੋ ਜੂਗਾ ਠੀਕ ਹੈ ਨਾ ਗਲਤ ਬੰਦੇ ਮੈਂ ਦੇਖੋ ਮੈਂ ਕਹਿਣਾ ਚਾਹੁੰਨਾ মিডিਆ ਖੜਾ ਸਾਰਾ ਜੇ ਕਿਤੇ ਕੋਈ ਐਹੋ ਜੀ ਮਸ਼ੀਨ ਬਣ ਜੇ ਅੱਜ ਕੱਲ ਜਿਵੇਂ ਇੱਕ ਸ਼ੂਗਰ ਵਾਲੀ ਮਸ਼ੀਨ ਆਈ ਹੈ ਉਹ ਇੱਥੇ ਲੱਗ ਜਾਂਦੀ ਹੈ ਇਹ ਐਂ ਉਹਦੇ ਤੇ ਮੋਬਾਈਲ ਤੁਸੀਂ ਫੇਰੋ ਉਹ ਦੱਸ ਦਿੰਦੀ ਹੈ ਵੀ ਕਿੰਨੀ ਸ਼ੂਗਰ ਹੈ ਜੇ ਕਿਤੇ ਕੋਈ ਅਜਿਹੀ ਮਸ਼ੀਨ ਆ ਜੇ ਜਿਹੜੀ ਦਿਲ ਤੇ ਲੱਗ ਜੇ ਤੇ ਉਹ ਇਹ ਦੱਸ ਦੇ ਵੀ ਇਸ ਬੰਦੇ ਦੇ ਦਿਲ ਚ ਕਿੰਨੇ ਪਰਸੈਂਟ ਖੋਟ ਹੈ ਇਹਦਾ ਦਿਲ ਕਿੰਨਾ ਬੇਈਮਾਨ ਹੈ ਸਭ ਤੋਂ ਪਹਿਲਾਂ ਮੈਂ ਖਰੀਦੂਗਾ ਉਹ ਮਸ਼ੀਨ ਵੀ ਲਾ ਲਾ ਕੇ ਚੈੱਕ ਕਰੀਏ ਯਾਰ ਕਮਾਲ ਹੈ ਯਾਰ ਪੰਜਾਬੀਆਂ ਨੇ ਮੌਕਾ ਦੇਤਾ ਇੰਨਾ ਵੱਡਾ ਮੌਕਾ ਦੇਤਾ ਤੇ ਤੁਸੀਂ ਵਿਧਾਨ ਸਭਾ ਤੇ ਲੋਕ ਸਭਾ ਨੂੰ ਪਛਾਹ ਨਹੀਂ ਪਾਏ ਪਛਾਹ ਨਹੀਂ ਪਾਇਆ ਲੁੱਟਣ ਚ ਲੁੱਟਣ ਵਾਲ ਨੂੰ ਬੈ ਗਏ ਕਿੱਧਰੋਂ ਵੱਧ ਲੁੱਟ ਹੁੰਦੀ ਹੈ ਸੋ ਪੈਸਾ ਨਾਲ ਨਹੀਂ ਜਾਣਾ ਜਿੰਨੇ ਮਰਜ਼ੀ ਇਕੱਠੇ ਕਰ ਲੋ ਆ ਕਹਿਦੇ ਉਹਨਾਂ ਨੂੰ ਕਿ ਭਗਵੰਤਬਾਣਾ ਆਇਆ ਸੀ ਉਹ ਇਹ ਕਹਿੰਦਾ ਸੀ ਕਿ ਜਿੰਨੇ ਮਰਜ਼ੀ ਇਕੱਠੇ ਕਰ ਲੋ ਪੈਸੇ ਹੀਰੇ ਮੋਤੀ ਮਗਰ ਖਿਆਲ ਇਤਨਾ ਰਹੇ ਕਫਨ 'ਤੇ ਜੇਬ ਨਹੀਂ ਹੋਤੀ ਸਰਦਾਰ ਭਗਵੰਤ ਸਿੰਘ ਜਿੰਦਾਬਾਦ ਸੋ ਜਿਹੜਾ ਥੋੜਾ ਜੋਸ਼ ਹੈ ਤੁਹਾਡਾ ਜੋਸ਼ ਦੇ ਕਰਵਿੰਗ ਕੇਦਰੀਵਾਲ ਜੀ ਉਹਨਾਂ ਵੱਲੋਂ ਵੀ ਇਹੀ ਸਨੇਹ ਹੈ ਕਿ ਜਲੰਧਰ ਵਾਲਿਓ ਤੁਹਾਡੇ ਵੱਲੋਂ ਠੰਡੀਆਂ ਹਵਾਵਾਂ ਦੇ ਬੁੱਲੇ ਆਉਣਗੇ ਤਾਂ ਉਹਨਾਂ ਨੂੰ ਸਕੂਨ ਮਿਲੂਗਾ ਕਿ ਮੈਂ ਇੱਕ ਪਾਰਟੀ ਬਣਾਈ ਜਿਹੜੀ ਪਾਰਟੀ ਪੰਜਾਬ ਦੇ ਵਿੱਚ ਵੱਧ ਰਹੀ ਹੈ ਤੇ ਆਪਣੀ ਹੀ ਸੀਟ ਹੈ ਆਪੇ ਹੀ ਰੱਖਣੀ ਹੈ ਤੇ ਝਾਰੂ ਦਾ ਚੋਣਸ਼ਾਨ ਆਪਣੇ ਦੋਸਤਾਂ ਮਿੱਤਰਾਂ ਨੂੰ ਹੋ ਸਕਦਾ ਘਰ-ਘਰ ਮੈਂ ਨਾ ਪਹੁੰਚ ਸਕਾਂ ਹੋ ਸਕਦਾ ਮੈਂ ਉਸ ਜਗ੍ਹਾ ਤੇ ਕਈ ਜਗ੍ਹਾ ਤੇ ਨਾ ਪਹੁੰਚ ਸਕਾਂ ਪਰ ਇਹ ਨਾ ਸੋਚੋ ਕਿ ਜੇ ਭਗਵੰਤ ਮਾਨ ਆਏਗਾ ਤਾਂ ਵੋਟ ਪਾਣ ਦੇ ਵੀਰੋ ਮੈਂ ਵੋਟ ਆਪਣੇ ਬੱਚਿਆਂ ਵਾਸਤੇ ਵੀ ਮੰਗ ਰਿਹਾ ਮੈਂ ਥੋੜੇ ਬੱਚਿਆਂ ਵਾਸਤੇ ਮੰਗ ਰਿਹਾ ਗਰੀਬੀਆਂ ਦੂਰ ਕਰਾਂਗੇ ਨੌਕਰੀਆਂ ਦੇਵਾਂਗੇ ਚੰਗੇ ਸਕੂਲ ਖੋਲਾਂਗੇ ਚੰਗੇ ਹਸਪਤਾਲ ਹੋਣਗੇ ਜੀਵਨ ਪੱਧਰ ਉੱਚਾ ਚੁੱਕਾਂਗੇ ਤੁਸੀਂ ਸਾਰੇ ਲੱਗ ਜਾਓ ਸਾਰੇ ਭਗਵਾਨ ਸਮਾਨ ਬਣ ਜਾਓ ਸਾਰੇ ਕੇਜਰੀਵਾਲ ਬਣ ਜਾਓ ਮੈਨੂੰ ਬੜੀ ਖੁਸ਼ੀ ਹੋਊਗੀ ਇਸ ਗੱਲ ਇਨਕਲਾਬ ਦੋਨੇ ਹੱਥ ਉੱਪਰ ਜਾ ਕੇ ਦੋ ਨਾਰ ਲਾ ਦਿਓ ਇਨਕਲਾਬ ਜਿੰਦਾਬਾਦ